ਇਸ਼ਾ ਦਿਨੀ ਸੰਵਿਧਾਨ ਦੇ ਨਿਰਮਾਤਾ ਬਾਬਾ ਪੀਮਰਾਓ ਅੰਬੇਦਕਰ ਜੀ ਦੀ ਮੂਰਤੀ ਤੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖਣ ਅਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿਸ ਦੀ ਜ਼ਿੰਮੇਵਾਰੀ ਖਾਲਿਸਤਾਨ ਸਮਰਥਕ ਗੁਰਪਤਵੰਤ ਸਿੰਘ ਪੰਨੂ ਨੇ ਲੈ ਕੇ ਇੱਕ ਵੀਡੀਓ ਜਾਰੀ ਕੀਤੀ ਹੈ ਕਿ ਜਿਸ ਵਿੱਚ 14 April ਤੱਕ ਡਾਕਟਰ ਪੀਮਰਾਓ ਅੰਬੇਦਕਰ ਜੀ ਦੀਆਂ ਮੂਰਤੀਆਂ ਨੂੰ ਖੰਡਿਤ ਕੀਤਾ ਜਾਵੇਗਾ ਜਿਸ ਤੋਂ ਬਾਅਦ ਹੁਣ ਪੂਰੇ ਪੰਜਾਬ ਦੇ ਵਿੱਚ ਹੀ ਵਾਲਮੀਕ ਭਾਈਚਾਰੇ ਅਤੇ ਦਲਿਤ ਸਮਾਜ ਦੇ ਆਗੂਆਂ ਦੇ ਬੱਚੇ ਵਾਰੀ ਰੋਸ ਪਾਇਆ ਜਾ ਰਿਹਾ ਹੈ ਇਸ ਦੇ ਚੱਲਦੇ ਅੱਜ ਗੁਰੂ ਨਗਰੀ ਅਮਰਸਰ ਵਿੱਚ ਭਗਵਾਨ ਵਾਲਮੀਕ ਆਦਿ ਧਰਮ ਨਾਲ ਸੰਬੰਧਿਤ ਮੁਖ ਆਗੂ ਸਵਾਮੀ ਮੇਗਨਾਦੀ ਅਗਵਾਈ ਵਿੱਚ ਅਮਰਸਰ ਵਿਖੇ ਡਾਕਟਰ ਭੀਮਰਾਓ ਅੰਬੇਦਕਰ ਜੀ ਦੀ ਮੂਰਤੀ ਤੇ ਨਤਮਸਤਕ ਹੋਣ ਤੋਂ ਬਾਅਦ ਖਾਲਿਸਤਾਨ ਸਮਰਥਕ ਗਰੁੱਪ ਪੰਤਵੰਤ ਸਿੰਘ ਪੰਨੂ ਨੂੰ ਚੇਤਾਵਨੀ ਦਿੰਦੋ ਇਹ ਕਹਿ ਕੇ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ ਨਹੀਂ ਤਾਂ ਨਤੀਜੇ ਭੁਗਤਣ ਲਈ ਤਿਆਰ ਹੋ ਰਹੋ ਅੱਲਾ ਦਾ ਨਾਮ ਕਰ ਮੈਂ ਸੁਆਮੀ ਹੈਪੀ ਦਾਸ ਪੀਲ ਬਾਲਮੀਕੀ ਸਮਾਜ ਤੋਂ ਇੱਕ ਬਹੁਤ ਹੀ ਗੁੰਡਾ ਅੰਸਰ ਕੁੱਤਾ ਆਦਮੀ ਜਿਹੜਾ ਕਿ ਆਪਣੇ ਆਪ ਨੂੰ ਇੱਕ ਸਿੱਖ ਦਾ ਬੱਚਾ ਕਹਿੰਦਾ ਪਰ ਸਾਰੇ ਸਿੱਖ ਮੈਂ ਚਾਹਨਾ ਕਿ ਸਾਰੇ ਸਿੱਖ ਇਹੋ ਜਿਹੇ ਨਹੀਂ ਆ ਕਿਉਂਕਿ ਸਿੱਖ ਭਾਈਚਾਰਾ ਹਮੇਸ਼ਾ ਸਾਡੇ ਨਾਲ ਖੜਾ ਰਹਿੰਦਾ ਵਾ ਹਰ ਮੂਮੈਂਟ ਦੇ ਵਿੱਚ ਸਾਡੇ ਨਾਲ ਖੜਾ ਰੰਦਾ ਵਾ ਕੁਛ ਲੋਕ ਜਿਹੜੇ ਆ ਸਿੱਖੀ ਨੂੰ ਬਦਨਾਮ ਕਰ ਰਹੇ ਨੇ ਪਹਿਲੇ ਤੇ ਆਪਾਂ ਉਹਦੀ ਫੋਟੋ ਦੇਖਾਂਗੇ ਸਾਰੇ ਦੇਖਦੇ ਆ ਕਿ ਉਹਦੀ ਫੋਟੋ ਦੇ ਉੱਪਰ ਨਾ ਤੇ ਪੱਗ ਬੰਨਦਾ ਤੇ ਇੱਕ ਉਹ ਜਿਹੜੀ ਉਹਨੇ ਦੇਖਿਆ ਵੀ ਉਹਦੇ ਕੇਸ ਵੀ ਨਹੀਂ ਅਗੇ ਤੇ ਸਿੱਖ ਤੇ ਅਸੀਂ ਉਹਨੂੰ ਮੰਨਦੇ ਹੀ ਨਹੀਂ ਆ ਇਹ ਜਿਹੜੇ ਐਸਨ ਦੇ ਲੋਕ ਜਿਹੜੇ ਨੇ ਉਹ ਦੇਸ਼ ਵਿੱਚ ਗੁੰਡਾਗਰਦੀ ਕਰਕੇ ਦੇਸ਼ ਦੇ ਵਿੱਚ ਪ੍ਰਸ਼ਟਾਚਾਰ ਕਰਦੇ ਨੇ ਉਰ ਦੇਸ਼ ਦੇ ਵਿੱਚ ਦੰਗੇ ਕਰਾਉਂਦੇ ਨੇ 14 April ਦੀ ਜਿਹੜੀ ਉਹਨੇ ਗੱਲ ਕਹੀ ਆ ਅਸੀਂ ਚੇਤਾਵਨੀ ਦਿੰਨੇ ਆ ਮੈਂ ਖੁਦ ਇੱਥੇ 14 ਤਰੀ ਨੂੰ ਖੁਦ ਬੈਠੂਗਾ ਜਿਸ ਕਿਸੇ ਨੇ ਵੀ ਆਣਾ ਆ ਉਹ ਉਥੋਂ ਸਾਡੀ লাশ ਤੋਂ ਗੁਜ਼ਰ ਕੇ ਆਵੇ ਪੂਰਾ ਟਾਈਮ ਪਾਵਾਂਗੇ ਅਗਰ ਉਹਨੇ ਟਾਈਮ ਦੇਣਾ ਕੋਈ ਟਾਈਮ ਦੱਸੇ ਵਾਲਮੀਕੀ ਸਮਾਜ ਸੜਕਾਂ ਤੇ ਆ ਔਰ ਹਮੇਸ਼ਾ ਹੀ ਆਪਣੇ ਰੈਬਰ ਦੇ ਲਈ ਬਾਬਾ ਸਾਹਿਬ ਅੰਬੇਡਕਰ ਦੇ ਲਈ ਆਪਣੇ ਦਲਤਾ ਮਹਾਪੁਰਸ਼ਾਂ ਦੇ ਲਈ ਹਮੇਸ਼ਾ ਹੀ ਅੱਗੇ ਵੱਧ ਚੜ ਕੇ ਸੰਘਰਸ਼ ਕਰਦਾ ਅਸੀਂ ਸੰਘਰਸ਼ ਕਰਾਂਗੇ ਔਰ ਔਰ ਨੱਕ ਦੇ ਵਿੱਚ ਦਮ ਕਰਕੇ ਰੱਖਾਂਗੇ ਔਰ ਜਿਹੜੀ ਬਾਬਾ ਮੇਗਨਾਥ ਜੀ ਨੇ ਜਿਹੜੀ ਗੱਲ ਕਹੀ ਆ ਵੀ ਦੋ ਪਰਚੇ ਜਿਹੜੇ ਹੋਏ ਨੇ ਉਹ ਅੱਜ ਤੱਕ ਉਹਦੀ ਗ੍ਰਿਫਤਾਰੀ ਨਹੀਂ ਹੋਈ ਹੁਣ ਪਰਚਾ ਕਰਾ ਕੇ ਗ੍ਰਿਫਤਾਰੀ ਕਰਵਾਵਾਂਗੇ ਧੰਨਵਾਦ ਜੈ ਵਾਲਮੀਕੀ ਬਾਲਮੀਕੀ ਸਮਾਜ ਤੋਂ ਮੈਂ ਸੋਮੇ ਮੇਗਨਾਥ ਬਾਲਮੀਕੀ ਸਮਾਜ ਤੋਂ ਜਿਸ ਤਰ੍ਹਾਂ ਤੁਸੀਂ ਸਾਰੇ ਭਲੀ ਭਾਤੀ ਜਾਨੂ ਹੋ ਕਿ ਅਤਵਾਦੀ ਗੁਰਪਤਸਰ ਸਿੰਘ ਪੰਨੂ ਜਿਸ ਵੱਲੋਂ ਨੰਗਲ ਫਲੋਰ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਮੂਰਤੀ ਨੂੰ ਜਿਹੜਾ ਅਖੰਡਤ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਉਸ ਵੱਲੋਂ ਜਿਹੜਾ ਚੈਲੇਂਜ ਕੀਤਾ ਗਿਆ ਕਿ 14 April ਤੱਕ ਜਿਹੜਾ ਮੈਂ ਡਾਕਟਰ ਬੀ ਆਰ ਅੰਬੇਦਕਰ ਜੀ ਦੀਆਂ ਮੂਰਤੀਆਂ ਜਿੱਥੇ ਵੀ ਲੱਗਿਆ ਉਹਨਾਂ ਨੂੰ ਅਖੰਡਤ ਕਰਾਂਗਾ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਪੂਰਾ ਵਾਲਮੀਕੀ ਸਮਾਏ ਉਸ ਨੂੰ ਅਸੀਂ ਗੱਲ ਦਾ ਚੈਲੰਜ ਕਰਦਾ ਹੈ ਕਿ ਉਹ ਸਾਨੂੰ ਦੱਸ ਕੇ ਆਵੇ ਜਿੱਥੇ ਆਣਾ ਅੰਬੇਦਕਰ ਸਾਹਿਬ ਦੀ ਮੂਰਤੀ ਨੁਕਸਾਨ ਪਹਚਾਨ ਤੋਂ ਪਹਿਲਾਂ ਉਹਨੂੰ ਸਾਡੀਆਂ ਲਾਕਸ਼ਾ ਤੋਂ ਨੰਗਣਾ ਪਵੇਗਾ ਨਾ ਕਿ ਉਹ ਗਿੱਦਰ ਧਮਕੀਆਂ ਮਾਰੇ ਕਿਉਂਕਿ ਜਿੰਨੀ ਵਾਰੀ ਉਹਨੇ ਗਿੱਦਰ ਧਮਕੀਆਂ ਮਾਰੀਆਂ ਉਸ ਦੀ ਗਿੱਦਰ ਧਮਕੀ ਦਾ ਸਿੱਧੇ ਤੌਰ ਤੇ ਹੀ ਜਵਾਬ ਦਿੱਤਾ ਉਸਨੇ ਗਿੱਦਰ ਧਮਕੀ ਮਾਰੀ ਕਿ ਸਵਾਈ ਜਾਏ 에য়ার ਇੰਡੀਆ ਦੇ ਜਹਾਜ਼ ਦੇ ਵਿੱਚ ਕੋਈ ਨਾ ਚੜੇ 19 ਸਤੰਬਰ ਵਾਦਨ ਉਸ ਦਿਨ ਵੀ ਅਸੀਂ ਉਸ ਜਹਾਜ਼ ਵਿੱਚ ਚੜ ਕੇ ਉਹਦੀ ਜਿਹੜੀ ਗਿੱਦਰ ਧਮਕੀ ਦਾ ਜਵਾਬ ਦਿੱਤਾ ਉਸ ਉੱਤੇ ਬਾਈ ਨੇ ਐਫ ਆਰ ਵਾਲਮੀਕੀ ਸਮਾਜ ਦੇ ਦੋ ਨੌਜਵਾਨਾਂ ਵੱਲੋਂ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਹੀ ਕਰਾਈਆਂ ਗਿਆ ਮਕਦਮਾ ਨੰਬਰ 168 220 ਥਾਣਾ ਬੀਡਵੀਆ ਲਵਲੀਨ ਉਰਫ ਲੱਬ ਮੱਟੂ ਵੱਲੋਂ ਦੂਜਾ ਮਕਦਮਾ 250 224 ਮੇਰੇ ਵੱਲੋਂ ਦਰਜ ਹੋਇਆ ਹੈ ਅਤੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੀ ਟੀਲੀ ਕਾਰਗੁਜ਼ਾਰੀ ਦਾ ਇਹ ਨਤੀਜਾ ਹੈ ਕਿ ਦੋਸ਼ੀ ਜਿਹੜਾ ਉਹਦੇ ਹੌਸਲੇ ਏਨੇ ਵੱਧ ਗਏ ਨੇ ਕਿ ਉਸਨੇ ਜਿਸ ਦਿਨ ਭਾਰਤ ਸੰਵਿਧਾਨ ਨਰਮਤਾ ਪਹਿਲੇ ਭਾਰਤ ਦੇ ਕਾਨੂੰਨ ਮੰਤਰੀ ਭਾਰਤ ਰਾਣ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜਨਮ ਦਿਹਾੜਾ 14 April ਨੂੰ ਹੈ ਜੋ ਕਿ ਪੂਰੇ ਵਿਸ਼ਵ ਦੇ ਲੋਕਾਂ ਨੇ ਮਨਾਣਾ ਹੈ ਉਸ ਦਿਨ ਨੂੰ ਉਸਨੇ ਐਨਾ ਜਿਹੜਾ ਮਤਭਾਗੀ ਘਟਰਾ ਕਰਨ ਦੀ ਜਿਹੜੀ ਆ ਇੱਕ ਫੋਕੀ ਧਮਕੀ ਦਿੱਤੀ ਹੈ ਮੈਂ ਪੂਰੇ ਲੋਕਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਆਪਸੀ ਭਾਈਚਾਰਕ ਸਾਂਝ ਦੇਸ਼ ਦੀ ਏਕਤਾ ਦੇ ਖੰਡਾਂ ਨੂੰ ਕਦੇ ਵੀ ਜਿਹੜਾ ਭੰਗ ਨਹੀਂ ਹੋਣ ਦੇਣਾ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਬਣਾ ਕੇ ਰੱਖਣੀ ਹੈ ਕਿਉਂਕਿ ਐਸੇ ਲੋਕ ਜਿਹੜੇ ਵਿਦੇਸ਼ਾਂ ਚ ਬੈਠ ਕੇ ਜਿਹੜੀ ਆਪਸੀ ਭਾਈਚਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੇ ਨੇ ਉਸ ਨੂੰ ਅਸੀਂ ਜਿਹੜਾ ਬਿਲਕੁਲ ਵੀ ਨਾ ਖਤਮ ਨਹੀਂ ਹੋ ਹੁੰਦੇ ਨਾ ਕਿਉਂਕਿ ਇੱਕ ਵਿਅਕਤੀ ਦੇ ਨਾਲ ਉਹਦੀ ਪੂਰੀ ਕਮੇਟੀ ਨਹੀਂ ਜੁੜੀ ਹੁੰਦੀ ਆ ਅਤੇ ਨਾਲ ਨਾਲ ਗੁਰਪਤਵ ਸਿੰਘ ਪੰਨੂ ਨੇ ਵੀ ਦੱਸਾਂ ਕਿ ਖਾਲਸਾ ਕਾਲ ਜਿਹੜਾ ਮੁੰਬਈ ਦੇ ਵਿੱਚ ਬਣਿਆ ਹੈ ਉਹਦੀ ਜਿਹੜੀ ਜ਼ਮੀਰ ਵੀ ਅੰਬੇਦਕਰ ਸਾਹਿਬ ਵੱਲੋਂ ਦਿੱਤੀ ਗਈ ਹੈ ਗੁਰਦਾਰਾ ਸਿੰਘ ਸਭਾ ਜੋਗੀ ਦਾਦਰ ਵਿੱਚ ਬਣਿਆ ਉਸ ਦੀ ਜਮੀਨ ਵੀ ਜਿਹੜੀ ਆ ਅੰਬੇਦਕਰ ਸਾਹਿਬ ਜੀ ਵੱਲੋਂ ਦਿੱਤੀ ਗਈ ਹੈ ਅਤੇ ਉਹਨਾਂ ਵੱਲੋਂ ਹੀ ਜਿਹੜਾ ਪਹਿਲਾਂ ਜਿਹੜਾ ਸਿੱਖ ਤੋਂ ਨੰਬਰ ਪ੍ਰਾਂਦੇ ਜਿਹੜੇ ਐਸੇ ਗੁਰੂ ਘਰ ਦੇ ਵਿੱਚ ਜਿਹੜਾ ਆਇਆ ਗਿਆ ਸੀ ਉਹਨਾਂ ਵੱਲੋਂ ਹਮੇਸ਼ਾ ਹੀ ਸਿੱਖ ਧਰਮ ਦਾ ਸਤਿਕਾਰ ਕੀਤਾ ਜਾਂਦਾ ਕਿਉਂਕਿ ਜਿੰਨੇ ਸਾਡੇ ਪਿੰਡਾਂ ਵਿੱਚ ਵਾਲਮੀਕਨ ਸਮਾਜ ਲੋਕ ਬੈਠੇ ਨੇ ਜੋ ਕਿ ਸਿੱਖ ਧਰਮ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਪੂਜਦੇ ਨੇ ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਾਂ ਜਿਹੜੇ 85% ਲੋਕ ਨੇ ਭਾਰਤ ਦੇ ਅੰਦਰ ਉਹ ਉਹਨਾਂ ਦੇ ਲਈ ਜਿਹੜਾ ਰਹਿਬਰ ਜਿਹੜਾ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਜੇਕਰ ਐਸੀ ਕੋਈ ਘਟਨਾ ਘਟੀ ਜੋ ਭਾਰਤ ਦੇ ਹਾਲਾਤ ਹੋ ਜਾਣਗੇ ਉਸ ਦੀ ਜ਼ਿੰਮੇਵਾਰ ਭਾਰਤ ਸਰਕਾਰ ਦੇ ਨਾਲ ਪੰਜਾਬ ਸਰਕਾਰ ਤੇ ਉਹ ਸੂਬਾ ਹੋਵੇਗਾ ਜਿੱਥੇ ਅੰਬੇਦਕਰ ਸਾਹਿਬ ਜੀ ਦੀ ਮੂਰਤੀ ਜਿਹੜੀ ਖੰਡਿਤ ਕੀ ਹੋਈ ਹੋਵੇਗੀ ਇਸ ਕਰਕੇ ਮੇਰੀ ਸਰਕਾਰਾਂ ਨੂੰ ਚੇਤਾਵਨੀ ਨੇ ਕਿ ਐਸੇ ਦੋਸ਼ੀ ਉੱਤੇ ਜਿਹੜੇ ਪਹਿਲੇ ਵੀ ਮੁਕਦਮੇ ਦਰਜ ਨੇ ਹੁਣ ਨਵਾਂ ਜਿਹੜਾ ਲੇਟੈਸਟ ਮੁਕਦਮਾ ਜਿਹੜੀ ਅਸੀਂ ਮਾਨਯੋਗ ਪੁਜ ਕਮਿਸ਼ਨ ਸਾਹਿਬ ਨੂੰ ਜਿਹੜੀ ਸ਼ਿਕਾਇਤ ਦਿੱਤੀ ਹੈ ਜਿਸ ਨੂੰ UID 5628285 ਲੱਗਾ ਹੈ ਉਸ ਉੱਤੇ ਮੁਕਦਮਾ ਦਰਜ ਕਰਕੇ ਉਸ ਨੂੰ ਜਲਦ ਜਲ ਜਿਹੜਾ ਗ੍ਰਿਫਤਾਰ ਕਰ ਪੜਦੇ ਮਕਦਮੇ ਦਾ ਦਰਜ ਹੋ ਜਾਂਦੇ ਆ ਪਰ ਕਿਵੇਂ ਦੇਖਦੇ ਹੋ ਜੀ ਪੰਨੋ ਫੇਰਤਾ ਭੁਗਿਆ ਦਿੰਦਾ ਬਾਹਰੋਂ ਬੈਠਾ ਉਹ ਭਾਰਤ ਸਰਕਾਰ ਤੇ ਪੰਜਾਬ ਸਰਕਾਰਾਂ ਦਾ ਰੱਖਿਆ ਐਸਾ ਇੱਕ ਬੰਦਾ ਹੈ ਜੋ ਕਿ ਦੇਸ਼ ਦੇ ਅੰਦਰ ਜਿਹੜਾ ਮਾਹੌਲ ਜਿਹੜਾ ਖਰਾਬ ਕਰ ਰਿਹਾ ਤੇ ਦੇਸ਼ ਦੀ ਜਿਹੜੀ ਆਪਸੀ ਭਾਈਚਾਰਕ ਸਾਂਝ ਨੂੰ ਜਿਹੜਾ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਿਹਾ ਕੋਈ ਰਣਨੀਤੀ ਰਹੀ ਦੀ ਹੈ ਜੇ ਨਹੀਂ ਪਰਚਾ ਦਰਜ ਜੇ ਪਰਚਾ ਨਾ ਦਰਜ ਹੋਏਗਾ ਮੈਂ ਦੱਸਿਆ ਪਰਚਾ ਦਰਜ ਵੀ ਕਰਾਵਾਂਗੇ ਉਸ ਦੀ ਗ੍ਰਿਫਤਾਰੀ ਵੀ ਕਰਾਵਾਂਗੇ ਜੇਕਰ ਕਿਤੇ ਵੀ ਅੰਬੇਦਕਰ ਸਾਹਿਬ ਦੀ ਜਿਹੜੀ ਮੂਰਤੀ ਖੰਡਿਤ ਹੋਗੀ ਰੇਅਰ ਲੋਕੰਦੋਲਨ ਉਸ ਜ਼ਿਲ੍ਹੇ ਤੋਂ ਹੀ ਚਾਲੂ ਕਰਾਂਗੇ 14 ਅਪ੍ਰੈਲ ਦੀ ਚੈਲੰਜ ਦਿੱਤਾ ਜੀ ਉਹਨਾਂ ਨੇ ਇੱਥੇ ਵੀ ਅੰਮ੍ਰਿਤਪੁਰ ਵੀ ਮੂਰਤੀ ਹੈ ਬਾਬਾ ਜੀ ਖਾਨ ਦੀ ਇੱਥੇ ਸਾਡੇ ਸੰਤ ਜਿਹੜੇ Swami Habib Appeal ਜੀ ਉਹਨਾਂ ਵੱਲੋਂ ਸਾਫ਼ ਕਿਹਾ ਗਿਆ ਕਿ ਮੈਂ ਖੋਦ ਉਸਦੇ ਨੇ ਇੱਥੇ ਮੂਰਤੀ ਦੇ ਉੱਤੇ ਬੈਠਾਂਗਾ ਮੇਰੀ ਲਾਜ ਤੋਂ ਜਿਹੜਾ ਗੁਜਰ ਕੇੜਾ ਪੰਨੂ ਦੇ ਬੰਦੇ ਉਹ ਮੂਰਤੀ ਤੱਕ ਪਹੁੰਚਣ ਮੇਰਾ ਨਾਮ ਅਮਿਤ ਸਿੰਘ ਮੈਂ ਜੀ ਫਾਊਂਡਰ ਪੀ ਐਕਸ਼ਨ ਕਮੇਟੀ ਅੱਜ ਇੱਥੇ ਪਹੁੰਚੇ ਹੋ ਸੀ ਕੰਮ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਅੰਬੇਦਕਰਵਾਦੀ ਖਿਲਾਫ ਬਾਬਾ ਸਾਹਿਬ ਦੇ ਖਿਲਾਫ ਪ੍ਰਚਾਰ ਹੋ ਰਿਹਾ ਸੀ ਔਰ ਕੱਲ ਫਲੋਰ ਦੇ ਵਿੱਚ ਹੋਈ ਘਟਨਾ ਜਿਹੜੀ ਆ 31 ਮਾਰਚ ਦਾ ਦਿਨ ਚੁਣਿਆ ਗਿਆ ਜਦੋਂ ਬਾਬਾ ਸਾਹਿਬ ਉਮੇਦਕਰ ਜੀ ਨੂੰ ਭਾਰਤ ਰਤਨ ਅਵਾਰਡ ਦਿੱਤਾ ਗਿਆ ਆਰਟੀਕਲ 25 ਤੋਂ 27 ਦੀ ਗੱਲ ਕੀਤੀ ਆ ਪੰਨੂ ਨੇ ਬਾਹਰ ਬੈਠ ਕੇ ਆਰਟੀਕਲ 25 ਤੋਂ 27 ਹੈਗਾ ਕਿ ਇਹਦੀ ਜਾਣਕਾਰੀ ਜ਼ਰੂਰ ਦਾਂਗਾ ਧਰਮ ਨੂੰ ਮੰਨਣ ਦੀ ਆਜ਼ਾਦੀ ਦਿੰਦਾ ਆਰਟੀਕਲ 25 ਤੋਂ 27 ਜਿਹੜੇ ਅੱਜ ਆਪਾਂ ਸਿਰਿਸ ਸਾਹਿਬ ਪਾ ਸਕਦੇ ਆਂ ਕਰੋਸ ਪਾ ਸਕਦੇ ਆਂ ਜਨੂ ਪਾ ਸਕਦੇ ਆਂ ਤੇ ਉਹ ਆਰਟੀਕਲ 25 ਤੋਂ 27 ਹੈ ਜਿਹੜਾ ਧਰਮ ਨੂੰ ਹਰ ਵਿਸ਼ਵਾਸ ਨੂੰ ਹਰ ਪੰਥ ਨੂੰ ਮੰਨਣ ਦੀ ਆਜ਼ਾਦੀ ਦਿੰਦਾ ਦੂਜੀ ਬੇਨਤੀ ਇਹ ਕਰਾਂਗੇ ਜੀ ਕਿ ਸਰਬ ਸਮਾਜ ਨੂੰ ਸਮ ਉੱਥੇ ਆਪਾਂ ਵਾਲਮੀਕੀ ਮਜਬੂਤ ਸਿੱਖ ਵੀ ਹੈਗੇ ਆ ਇਹ ਕਿਤੇ ਵੀ ਸਕੀਮ ਨਹੀਂ ਚੱਲੇਗੀ ਬਾਹਰ ਬੈਠ ਕੇ ਕਿ ਸਮਾਜ ਦੇ ਵਿੱਚ ਕੋਈ ਪਾੜਾ ਪਾ ਦਿਆਂਗੇ ਅ ਔਰ ਤੀਜਾ ਸਭ ਤੋਂ ਵੱਡੀ ਗੱਲ ਹੈ ਦਲਿਤਾਂ ਦੇ ਸੰਬੋਧਿਤ ਕਰਕੇ ਬਾਬਾ ਸਾਹਿਬ ਨੂੰ ਦਾ ਅਪਮਾਨ ਕੀਤਾ ਗਿਆ ਦਲਿਤ ਅੱਜ ਕਿਤੇ ਵੀ ਖੜਿਆ ਉਹ ਬਾਬਾ ਸਾਹਿਬ ਅਬੇਦਕਰ ਜੀ ਦੇ ਕਰਕੇ ਆ 20 ਮਾਰਚ 1927 ਨੂੰ ਮਹਾੜ ਸੱਤਿਆਗ੍ਰਹਿ ਕਰਕੇ ਬਾਬਾ ਸਾਹਿਬ ਅਬੇਦਕਰ ਜੀ ਨੇ ਦਲਿਤਾਂ ਨੂੰ ਪਾਣੀ ਪੀਣ ਦਾ ਬਰਾਬਰੀ ਤੇ ਹੱਕ ਦਿੱਤਾ ਅੱਜ ਤੱਕ ਦੁਨੀਆ ਦੇ ਵਿੱਚ ਕੋਈ ਪਾਣੀ ਪੀਣ ਲਈ ਅੰਦੋਲਨ ਨਹੀਂ ਹੋਇਆ ਇੱਕੋ ਇੱਕ ਅੰਦੋਲਨ ਹੋਇਆ ਮਜ਼ਦੂਰਾਂ ਨੂੰ ਜਿੰਨੇ ਹੱਕ ਮਿਲੇ ਪਏ ਆ ਸਾਡੀਆਂ ਭੈਣਾਂ ਨੂੰ ਜਿੰਨੇ ਹੱਕ ਮਿਲੇ ਪਏ ਆ ਹਿੰਦੂ ਕੋਡ ਬਿਲ ਚ ਬਾਬਾ ਸਾਹਿਬ ਅੰਬੇਦਕਰ ਨੇ ਕਾਨੂੰਨ ਮੰਤਰੀ ਦੇ ਦੋਸਤ ਤੇ ਹਸਦੀਪਾ ਦਿੱਤਾ ਅੱਜ ਸਾਡਾ ਸਮਾਜ ਜਿੱਥੇ ਵੀ ਖੜਾ 26 ਜਨਵਰੀ 1950 ਨੂੰ ਖੜਾ ਹੈ ਔਰ ਸਭ ਤੋਂ ਵੱਡੀ ਗੱਲ ਪਨੂਰ ਜਿਹਨੇ ਸਾਡਾ ਇਤਿਹਾਸ ਨਹੀਂ ਜਾਣਦੇ ਆਪਾਂ ਦੇ ਉਹ ਕੌਮ ਆ ਜਿਸ ਤੇ ਸਾਡੀ ਫਤਿਹ ਦੀ ਸਾਂਝ ਵੀ ਜਿਹੜੀ ਆ ਜੈਵਾਲਮੀਕੀ ਜੈ ਭੀਮ ਕਹਿੰਦੇ ਆ ਜੈ ਗੁਰਦੇਵ ਜੈ ਭੀਮ ਕਹਿੰਦੇ ਆ ਜੈ ਕਬੀਰ ਜੈ ਭੀਮ ਕਹਿੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਫਤਿਹ ਜੈ ਭੀਮ ਜ਼ਰੂਰ ਕੀਤਾ ਜੀ ਇਹ ਚੈਲੰਜ ਲੋਕ ਲਗਾ ਕੇ ਹੋ ਸਕਦਾ ਜੀ ਬਾਹਰ ਬੈਠ ਕੇ ਆਪਾਂ ਇਹ ਗੱਲ ਕਰ ਸਕਦੇ ਹਾਂ ਸਸਤੇ ਡਾਲਰ ਭੇਜ ਕੇ ਇੱਥੇ ਕਿਸੇ ਸ਼ਰਾਰਤੀ ਅੰਸਰਾਂ ਨੂੰ ਆਪਾਂ ਭੇਜ ਸਕਦੇ ਹਾਂ ਪਰ 13 ਅਪ੍ਰੈਲ ਰਾਤ ਨੂੰ ਜਿੱਦਾਂ ਸੰਤ ਸੰਵਾਜ ਨੇ ਕਿਹਾ ਹਰ ਜਗ੍ਹਾ ਆਪਾਂ ਆਪਣੀਆਂ ਜਿਹੜੀਆਂ ਪ੍ਰਤਿਮਾਵਾਂ ਨੇ ਉਹਨਾਂ ਦਾ ਹੀ ਸੁਰੱਖਿਆ ਕਰਾਂਗੇ ਸੰਤ ਸੰਵਾਜ ਇੱਥੇ 14 ਅਪ੍ਰੈਲ ਤੱਕ ਬੈਠੇਗਾ ਬਾਕੀ ਪ੍ਰਸ਼ਾਸਨ ਦੀ ਵੀ ਕੋਈ ਜ਼ਿੰਮੇਵਾਰੀ ਹੈਗੀ ਆ ਇੱਕ ਹਫਤਾ ਹੋ ਗਿਆ ਅੰਮ੍ਰਿਤਸਰ ਤੇ ਪ੍ਰਸ਼ਾਸਨ ਨੂੰ ਡੀਸੀ ਨੂੰ ਤੇ ਏਡੀਸੀਪੀ ਕ੍ਰਾਈਮ ਨੂੰ ਸਕਰੀਨਸ਼ਾਟ ਭੇਜੇਗੇ ਇੱਕ ਸਲੀਪਰ ਸੈੱਲ ਦੇ ਆਪ ਦੱਸਿਆ ਗਿਆ ਉਹਦੀ ਰਿਕਾਰਡਿੰਗ ਮੇਰੇ ਵਟਸਐਪ ਤੇ ਆਈਆਂ ਪਰ ਪ੍ਰਸ਼ਾਸਨ ਨੇ ਅਜੇ ਇੱਕ ਹਫ਼ਤੇ ਬਾਅਦ ਐਫ ਆਈ ਆਰ ਵੀ ਨਹੀਂ ਕੀਤੀ ਸੰਤ ਸਮਾਜ ਕਦੋਂ ਦਾ ਇਸ ਬੰਦੇ ਦੇ ਖਿਲਾਫ ਐਫ ਆਈ ਆਰ ਕਰਵਾ ਕੇ ਬੈਠਾ ਵਾ ਸੰਤ ਬੇਗਨਾਥ ਜੀ ਅਰ ਬੇਨਤੀ ਇਹ ਕਰਾਂਗੇ ਕਿ ਅਮਰੀਕਾ ਦੇ ਵਿੱਚ ਜਿਹੜੇ ਅੰਬੇਦਕਰਵਾਦੀ ਬੈਠੇ ਨੇ ਉਹਨਾਂ ਨੂੰ ਇਹ ਕੇਸ ਲੜਨਾ ਪਏਗਾ ਅਮਰੀਕਾ ਦੇ ਵਿੱਚ ਵੀ ਅਮਰੀਕਾ ਆਪਣੇ ਆਪ ਨੂੰ ਸਭ ਤੋਂ ਪੁਰਾਣਾ ਲੋਕਤੰਤਰ ਕਹਿੰਦਾ ਅਮਰੀਕਾ ਮਾਰਟਨ ਲੂਥਰ ਕਿੰਗ ਦੀ ਤਰਫੀ ਕਹਿੰਦਾ ਜਿਹੜਾ ਰੰਗ ਭੇਦ ਦੇ ਖਿਲਾਫ ਲੜਿਆ ਸੀ ਅਰ ਅਮਰੀਕਾ ਢੋਣ ਰਾਈਟਸ ਦਾ ਚੈਂਪੀਅਨ ਕਹਿੰਦਾ ਉਹਦੇ ਵਿੱਚ ਉਮੀਦ ਕਰਵਾਦੀ ਆਪਣਾ ਕੇਸ ਲੜਨ ਤਾਂਕਿ ਉਸ ਦੀ ਕੋਰਟ ਦੇ ਵਿੱਚ ਅਮਰੀਕਨ ਸੰਵਿਧਾਨ ਦੇ ਵਿੱਚ ਵੀ ਇਹਦਾ ਟ੍ਰਾਇਲ ਸ਼ੁਰੂ ਕਰਾਇਆ ਜਾ ਸਕੇ। ਮਾਮਲੇ ਦਰਜ ਤਾਂ ਹੋ ਜਾਂਦੇ ਨੇ ਲੇਕਿਨ ਕੋਈ ਚਾਰਵਾਈ کیوں ਨਹੀਂ? ਕਿਉਂਕਿ ਜੁਡੀਸ਼ੀਅਲ ਸਿਸਟਮ ਤੋਂ ਬਾਹਰ ਹੈਗਾ। ਬੇਨਤੀ ਕਰ ਸਮਝਣਾ ਚਾਹ। ਜੁਡੀਸ਼ੀਅਲ ਸਿਸਟਮ ਤੋਂ ਬਾਹਰ ਹੈਗਾ ਪਰ ਇਹੋ ਹੀ ਕੇਸ ਇਹ ਆ ਕੇ ਸਾਨੂੰ ਮੌਕਾ ਮਿਲੇ ਕਿ ਅਮਰੀਕਨ ਸੰਵਿਧਾਨ ਦੇ ਵਿੱਚ ਅਮਰੀਕਨ ਜੁਡੀਸ਼ੀਅਲ ਸਿਸਟਮ 'ਚ ਜਾ ਕੇ ਲੜ ਸਕੀਏ। ਜੇ ਅਮਰੀਕਾ ਗੱਲ ਕਰਦਾ ਫਰੀडम ਆਫ ਸਪੀਚ ਦਾ ਮਤਲਬ ਇਹ ਨਹੀਂ ਆ ਕਿ ਜੋ ਮਰਜ਼ੀ ਬੋਲੀ ਜਾਓ। ਔਰ ਇਹ ਉਹੀ ਅਮਰੀਕਾ ਦਾ ਜਿੱਥੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਆਪਣੀਆਂ ਡਿਗਰੀਆਂ ਕੰਪਲੀਟ ਕੀਤੀਆਂ ਸੋ ਉਮੀਦ ਕਰਦਾ ਹਾਂ ਅੰਬੇਦਕਰਵਾਦੀ ਧੜੀ ਸਮਾਜ ਜਿਹੜਾ ਅਮਰੀਕਾ 'ਚ ਬੈਠਾ ਹੈ ਇਸ ਕਤੀੜ ਪੰਨੂ ਨੂੰ ਚੈਲੰਜ ਕਰੇ ਕੋਰਟ 'ਚ ਟ੍ਰਾਇਲ ਕਰੇ